ਤਰ ਸਰਵਣ ਸਿੰਘ ਪੰਧੇਰ ਮੇਰੇ ਨਾਲ ਮੌਜੂਦ ਹੈ, ਗੱਲਬਾਤ। ਇੱਕ ਅਨਾਉਂਸਮੈਂਟ ਕਰਨੀ ਆ। ਬੜਾ ਰੋਕਣ ਦੀ ਕੋਸ਼ਿਸ਼ ਕੀਤੀ ਗਈ।
ਹਾਂਜੀ, ਪੂਰੇ ਨਾਕੇਬੰਦੀ ਸੀ ਜੀ।
ਚਾਰਜ ਵੀ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਹਾਂ ਹਾਂ, ਦੇਖੋ, ਬਹੁਤ ਜ਼ਬਰ ਹੋਇਆ, ਬਹੁਤ ਕੁਝ ਹੋਇਆ। ਸਾਨੂੰ ਅ, ਰੋਕਿਆ ਵੀ ਗਿਆ, ਜਾਮ ਵੀ ਲਾਏ ਗਏ, ਸਾਡੇ ਬੰਦੇ ਵੀ ਰੋਕੇ ਗਏ, ਹਰਿਆਣੇ 'ਚ ਗ੍ਰਿਫਤਾਰੀ, ਹਰਿਆਣੇ 'ਚੋਂ ਨਿਕਲ ਕੇ ਆਏ ਆ, ਪੂਰਾ ਜ਼ੋਰ ਲੱਗਾ, ਪਰ ਆਖਰ ਫਿਲਹਾਲ Punjab ਜਿਹੜਾ ਮਹਾ Punjab ਆ, ਕਿਸਾਨਾਂ, ਮਜ਼ਦੂਰਾਂ, ਵਿਦਿਆਰਥੀਆਂ, ਆਮ ਜਨਤਾ ਦੀ ਇਹ ਜਿੱਤ ਹੋਈ ਆ ਵੀ ਸਰਕਾਰ ਦੇ ਜ਼ਬਰ ਨੂੰ ਅਸੀਂ ਮੂੰਹ ਤੋੜ ਜਵਾਬ ਦਿੱਤਾ।
ਅੱਛਾ, ਸੈਨੇਟ ਦੀ ਚੋਣ ਦੀ ਤਕੀਰ ਤਰੀਕ ਮੁਕਰਰ ਕੀਤੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ?
ਹਾਂ, ਦੇਖੋ, ਅਜੇ ਮੰਗ ਇਹ ਬਰਕਰਾਰ ਹੈਗੀ ਆ ਵੀ ਸੈਨੇਟ ਦੀ ਜਿਹੜੀ ਚੋਣ ਦੀ ਡੇਟ ਆ, ਉਹ ਜਿਹੜੀ ਆ ਉਹ ਡਿਕਲੇਅਰ ਕੀਤੀ ਜਾਵੇ ਤਾਂ ਜੋ ਇਹ ਮੋਰਚੇ ਦੀਆਂ ਮੰਗਾਂ ਕੰਪਲੀਟ ਹੋਣ, ਹਾਲੇ ਬਾਕੀ ਹੈਗੀ ਆ। ਤੋ ਅੱਜ ਕਿਸਾਨ ਮਜ਼ਦੂਰ ਮੋਰਚੇ ਦੀਆਂ ਤਮਾਮ ਜਥੇਬੰਦੀਆਂ, ਇਕੱਲਾ ਸਾਡੀ ਜਥੇਬੰਦੀ ਨਹੀਂ, ਬੀਕੇਯੂ ਕ੍ਰਾਂਤੀਕਾਰੀ, ਬੀਕੇਯੂ ਆਪਣਾ ਦੁਆਬਾ, ਬੀਕੇਯੂ ਬਹਿਰਾਮਕੇ, ਕਿਸਾਨ ਮਜ਼ਦੂਰ ਅ, ਸ਼ਗ- ਅ, ਜਿਹੜੀ ਕਿਸਾਨ ਮਜ਼ਦੂਰ ਅ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦਿਲਬਾਗ ਸਿੰਘ ਗਿੱਲ, ਇਹਦੋਂ ਸ਼ਹੀਦ ਭਗਤ ਸਿੰਘ, ਬੀਕੇਯੂ ਸ਼ਹੀਦ ਭਗਤ ਸਿੰਘ ਵਾਲੇ, ਸਾਡੇ ਰਾਜਸਥਾਨ ਵਾਲੇ ਬੀਕੇਯੂ, ਹੋਰ ਬੜੀਆਂ ਯੂਨੀਅਨਾਂ ਸਾਡੀਆਂ ਤਮਾਮ ਕਿਸਾਨ ਮਜ਼ਦੂਰ ਮੋਰਚੇ ਭਾਰਤ ਦੀਆਂ ਇੱਥੇ ਪਹੁੰਚੀਆਂ ਹੈਗੀਆਂ।
ਵਿਦਿਆਰਥੀਆਂ ਵਿਦਿਆਰਥੀਆਂ ਨੂੰ ਸਮਰਥਨ ਕੀਤਾ ਤੇ ਜੇ ਜੋ ਕਹਿਣਗੇ ਉਹ ਕੀਤਾ ਜਾਏਗਾ ਜਾਂ ਆਪਣੀ ਸਲਾਹ?
ਨਹੀਂ, ਉਹਨਾਂ ਉਹਨਾਂ ਦਾ ਆਪਣਾ ਆਜ਼ਾਦ ਅ, ਡ- ਜਿਹੜੀ ਬਾਡੀ ਹੈ ਨਾ ਡਿਸੀਜਨ ਵਾਲੀ, ਉਹ ਉਹਨਾਂ ਦੀ ਆ, ਉਹ ਫੈਸਲਾ ਉਹਨਾਂ ਕਰਨਾ, ਹੀ ਸਪੋਰਟਡ ਰੋਲ ਕਰਾਂਗੇ।
ਅੱਜ ਦਾ ਮਾਹੌਲ ਕਿਵੇਂ ਦਾ ਯੂਨੀਵਰਸਿਟੀ ਦੇ ਵਿੱਚ?
ਮੈਂ ਕਹਿੰਦਾ ਅੱਜ ਮੋਦੀ ਦਾ ਹੰਕਾਰ ਤੋੜਿਆ ਵਾ। ਮੰਗਾ ਮੁੰਗਾ ਤੇ ਚਲੋ ਮੰਨ- ਮੰਨੀਆਂ ਰਹਿਣੀਆਂ, ਮੋਦੀ ਦਾ ਹੰਕਾਰ ਤੋੜਿਆ Punjab ਦੇ, ਮਹਾ Punjab ਦੇ, ਹਰਿਆਣਾ ਵਿੱਚ ਪਾ ਲਓ, ਹਿਮਾਚਲ, ਚੰਡੀਗੜ੍ਹ, ਇਹ ਲੋਕਾਂ ਨੇ ਮੋਦੀ ਦਾ ਹੰਕਾਰ ਤੋੜਤਾ ਅੱਜ।
ਤੇ ਇਦਾਂ ਡਟੇ ਰਹੋਗੇ ਨੌਜਵਾਨਾਂ ਦੇ ਨਾਲ, ਸਟੂਡੈਂਟਾਂ ਨਾਲ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਅਸੀਂ ਸਪੋਰਟਡ ਰੋਲ ਨਿਭਾਵਾਂਗੇ, ਬਾਕੀ ਫੈਸਲਾ ਜਿਹੜਾ ਵਾ ਇਹ ਨੌਜਵਾਨਾਂ ਨੇ ਕਰਨਾ।
ਸੋ ਕਿਹੜੀ ਕਿਹੜੀ ਜਥੇਬੰਦੀ ਪਹੁੰਚੇ ਹੋ ਥੋੜਾ?
ਇਹ ਮੈਂ ਕੱਲ।